ਪੁੱਛੂ ਇਹ ਰਸਤੇ ਆਪਣੇ ਨਾਲ।
ਕੌਣ? ਨਾ ਨਾ, ਮੈਂ ਕਿਉਂ ਦੱਸਣਾ ਸਾਲੇ।
ਉਹ ਲਾ ਦੇ ਹਰਨਾ ਓਏ, ਉਹ ਲਾ ਦੇ ਯਾਰ, ਓਕੇ ਹੋਏ ਪਏ ਆ ਜਾਂ ਬੋਰਡ ਲਾ ਦੇ।
ਜਾ ਰਿਹਾ ਮੋੜ ਲੈਣ ਦੇ। ਡਾਕਟਰ ਡੈਕਾਂ ਦਾ,
ਡਾਕਟਰ ਡੈਕਾਂ ਦਾ। ਤੇਰੇ ਤੋਂ ਪੀਮਾ ਨਹੀਂ।
ਅਰੇ ਕਲਾਕਾਰੀ ਕੱਟ ਕੇ ਨੀ ਬਿੱਲੋ, ਸਹਿਬ ਨੇ ਕੰਮ ਸਾਰੇ ਐਵਰੇਜ ਇੱਕ ਨੀ, ਜਿੱਥੋਂ ਚੱਲੇ ਗੋਲੀ ਸੜੇ ਉਧਰ ਨੂੰ ਹਿੱਕ ਨੀ, ਭੰਗ ਦੇ ਭਾਣੇ ਜਾਣੇ ਕੱਟੀ ਗੱਡੀ ਝਾੜ ਦੋ।
ਪਹਿਚਾਣ ਵੀ ਉੱਥੋਂ ਹੁੰਦੀ ਹੈ ਤੇ ਸਤਪਾਲ ਸਿੰਘ ਕੱਦੂ ਨੇ ਆ ਜਿਹੜੇ ਮੁੰਡੇ ਖੇਡ ਰਹੇ ਆ ਕੈਂਪ ਲਾ ਕੇ, ਜਿਹੜੇ ਹੀਰੇ ਵਾਂਗ ਤਰਾਸ਼ੇ ਆ।
ਲਓ ਜੀ।
ਸਾਰੇ ਕਬੱਡੀ
ਬੋਲੋ ਕੋਚ ਸਾਹਿਬ।
ਜ਼ਰੂਰ ਹੈਲਪ ਕਰੋ ਜੀ, ਮੈਂ ਬੇਨਤੀ ਕਰਦਾ ਕੋਈ ਵੀ ਵੀਰ ਹੈਲਪ ਕਰਨ ਕੇ ਲਈ ਆਉਣਾ ਰਹਿ ਜੇ। ਜੱਗਾ ਭੰਮੇ ਵਾਲਾ ਬਹੁਤ ਬਹੁਤ ਧੰਨਵਾਦ ਆ। ਮਿਊਜ਼ੀਕਲ ਸੈਂਟਰ ਤੇ ਗੁਲਾਬ ਸਿੱਧੂ ਤੇ ਭਾਨੇ ਸਿੱਧੂ ਨੇ ਕਹਿੰਦੇ ਡੇਕਾ ਸਾਡੇ ਕਹਿੰਦੇ ਮੇਰੇ ਵੀਰ ਭੰਮੇ ਵਾਲੇ ਜੱਗੇ ਤੋਂ ਲਵਾਏ ਆ। ਬਹੁਤ ਬਹੁਤ ਧੰਨਵਾਦ। ਰਮਣੇ ਦੀ ਰੇਡ ਮਨ ਕਰੇਗਾ।
ਇਹ ਹੈ ਤੇਰੇ ਪਰਿਵਾਰ ਦਾ ਰਮਣਾ ਜਿਹੜਾ।
A few moments later.
ਠੀਕ ਹੈ ਜੀ।
ਬਾੜ ਆਉਂਦੀ ਆ।
ਲਓ ਬਾਈ, ਆਪਣਾ ਭਰਾ ਆਇਆ ਛੋਟਾ ਤੇ ਨਵਾਂ ਗਾਣਾ ਆਇਆ।
ਮੇਰੇ ਡਾ ਤੇ
ਗਾਣਾ ਕਿਹੜਾ ਹੈ ਬਾਈ ਆਪਣਾ?
ਤੇਰੀ ਕਾਲ ਸੋਹਣਿਆ।
ਕੌਫੀ ਕੌਫੀ ਅੱਖਾਂ ਵਾਲੀ, ਮਰ ਜਾਣੀ ਸੂਟ ਮਹਿੰਗੇ ਪਾਉਂਦੀ, ਐਨਕ ਲਾਵੇ ਲੱਖਾਂ ਵਾਲੀ, ਤੇਰੇ ਮਲ ਗਿਆ ਤੇ ਵਿੱਚ ਜੱਜ ਕੇ ਖੜਤੀ ਦਾ ਦਿਲ ਲੁੱਟ ਲਿਆ ਖੇਤ ਬੈਠੇ ਨੇ ਚੰਡੀਗੜ੍ਹ ਵਰਤੀ ਦਾ, ਦਿਲ ਲੁੱਟ ਲਿਆ ਖੇਤ ਬੈਠੇ ਨੇ ਚੰਡੀਗੜ੍ਹ ਧਰਤੀ ਦਾ।
ਕਿਤਾਬਾਂ ਰੱਖਤੀਆਂ ਪਾਸੇ ਕਰਕੇ ਪੜ੍ਹਾਈਆਂ ਤੋਂ ਮੈਂ ਅੱਡ ਵੇ ਹੋ ਗਈ, ਕਿਤਾਬਾਂ ਰੱਖਤੀਆਂ ਪਾਸੇ ਕਰਕੇ ਪੜ੍ਹਾਈਆਂ ਤੋਂ ਮੈਂ।
ਹਾਂਜੀ ਬਾਬਿਓ, ਗੁੱਡ ਨਾਈਟ, ਸਤਿ ਸ੍ਰੀ ਅਕਾਲ, all the best, you are good best man.
ਉਹ ਤਾਂ ਕੰਪਨੀ ਵਾਲੇ ਨੇ।
Control. Control.
ਹੂੰ।
ਸਰਦਾਰਾ ਗੱਲ ਕਰ ਲੈ ਖੁਰਕ ਮੈਂ।
ਹਰਾਮੀ ਹੋ ਬੇਟਾ। ਠੀਕ ਹੈ।
ਠੀਕ ਹੈ, ਉਸਤਾਦ ਆ ਮੇਰਾ ਉਹ। ਉਸਤਾਦ ਤਾਂ ਚਲੋ ਮੇਰੇ ਇਹ ਨੇ, ਇਹ ਉਸਤਾਦ ਜੀ ਨੇ ਮੇਰੇ, ਦਿਖਾ ਦਿਓ ਇੱਧਰ।
ਚੱਕ ਜੀ ਉਸਤਾਦ ਜੀ।
ਤੇ ਉਹ ਮੇਰਾ ਮਿੱਤਰ ਸੀ।
ਯਾਰ ਗੱਲ ਤੇ ਹੋ ਰਿਹਾ ਟੋਪਾ ਬਾਈ।
ਮੇਰਾ ਫਰੈਂਡ ਸੀ, ਮੇਰਾ ਫਰੈਂਡ ਆ ਉਹ, ਫਰੈਂਡ ਆ ਮੇਰਾ ਉਹ ਬਾਈ। ਆ ਡਿਫੈਂਡਰ ਡਿਫੂੰਡਰ ਕੱਟ ਕੇ ਜਿਹੜੀ ਹਵਾ ਕਰਦੇ ਆ, ਉਹਦਾ ਗੇਟ ਤੇ ਖੜੀ ਹੁੰਦੀ ਆ ਜੱਟ ਦੇ ਗੇਟ ਤੇ।
ਗੁਫਾ 'ਚ ਫਿਰ ਜਾਂਦਾ ਰਿਹਾ ਉਹਦੇ ਕੋਲ?
ਗੁਫਾ 'ਚ ਨਹੀਂ ਗਿਆ ਉਸਤਾਦ ਮੈਂ।
ਹੈਂ?
ਗੁਫਾ 'ਚ ਨਹੀਂ ਗਿਆ।
ਕੀ ਗੁਫਾ? ਗੁਫਾ ਪੱਟੀ ਤੂੰ ਆ?
ਗੁਫਾ ਪੱਟੀ ਆਪਾਂ, ਉਹ ਨਿਰਮਾਣ ਆਪਾਂ ਕਰਾਇਆ ਸੀ, ਪਿਤਾ ਜੀ ਨੂੰ ਕਹਿ ਕੇ ਮੈਂ ਨਿਰਮਾਣ ਜ਼ਰੂਰ ਮੈਂ ਕਰਵਾਇਆ ਸੀ ਉਹਦਾ।
मारो मुझे, मारो मारो मुझे, मारो मारो। नहीं, ये मजाक हो रहा है, एक सेकंड यार।
ਬਸ ਇੰਨਾ ਕੁ ਮੇਰਾ, ਹੁਣ ਦੂਜਾ ਚਲਾਓ ਭਾਈ ਉਹ।
ਚੱਲ ਕੁਚਰੂ, ਤੇਰਾ ਨਾਂ ਕੀ ਹੈ ਬਾਈ?
ਬਸ ਇੱਕ ਗੱਲ, ਜਸ਼ਨ ਨੂੰ ਕਹਿ ਕੇ ਗੱਪ ਮਰਾਉਣ ਦੀ ਲੋੜ ਨਹੀਂ ਸੀ।
ਮੈਂ ਕਹਿੰਦਾ ਕਹਿੰਦਾ ਰਹਿ ਗਿਆ ਆਹ ਗੱਲ।
ਇਹਦਾ ਨਾਮ ਵੀ ਰਫੱਡੂ ਰੱਖਿਆ ਹੋਇਆ ਸੀ, ਫਲੱਡ ਸਿੱਟਦਾ ਇਹ ਰਫੱਡੂ।
ਉਸਤਾਦ ਜੀ, ਮੇਰੀ ਬੇਇੱਜ਼ਤੀ ਕਰਤੀ ਉਸਤਾਦ ਜੀ ਤੁਸੀਂ ਯਾਰ, ਮੈਂ ਉਸਤਾਦ ਜੀ।
ਨਾ ਫਿਰ ਉਹਦਾ ਕੋਈ ਗੱਪ ਤਾਂ ਯਾਰ ਬਣੀ ਚੀਜ਼ ਹੈ ਜਿਹੜੀ ਚੀਜ਼, ਹੁਣ ਕੋਈ ਤਾਂ ਮਾਰੂਗੀ।
ਦੇਖੋ, ਉਹ ਤਾਂ ਬਣੀ ਚੀਜ਼ ਹੈ। ਹੋਰ ਕੋਈ ਤਾਂ ਮਾਰੂ ਯਾਰ, ਜੇ ਮੈਂ ਨਾ ਮਾਰੂੰਗਾ ਯਾਰ। ਉਸਤਾਦ ਸੁਣਾਓ ਯਾਰ।
ਕੁੱਚੂ ਵੀ ਮਾਰਦਾ।
अभी मजा आएगा ना।
ਆ ਕੀ ਆ?
ਨਾ ਵੀਡੀਓ ਕਾਲ ਕਰਾ ਭਾਈ।
ਹੈ?
ਕਰੀ ਹੋਣੀ ਆ ਆਪਣੇ।
ਤਰਵਿੰਦਰ, ਠੀਕ।
ਕਰੂੰਗਾ ਜੀ, ਇਹ ਵੀ ਕਰੂੰਗਾ, ਇਹ ਵੀ ਕਰੂੰਗਾ।
बेटा कालू खा ले आलू।
ਸਿਰਸ ਵਾਲੇ ਮਿੱਤਰ ਹੈ ਜੀ ਉਹ ਆਪਣੇ ਸੈਣੀ, ਇਹ ਹੈ ਦੂਜਾ ਸ਼ੇਖਾਵਤ ਹੈ, ਸ਼ੇਖਾਵਤ।
ਹਿੰਦੀ 'ਚ ਗੱਲ ਵੀ ਕਰਦਾ ਹੁੰਦਾ ਕਹਿੰਦਾ ਜੇ।
ਹਿੰਦੀ ਚ ਇਹ ਹੈ ਆਈ ਹਰਿਆਣਵੀ।
ਹਿੰਦੀ ਪੰਜਾਬੀ ਦੀ ਮਿਕਸ ਕਰੂਗਾ ਹੁਣ ਤੂੰ ਦੇਖੀ।
ਮਿਕਸ ਨਹੀਂ, ਕੱਲੀ ਕਰੂੰ, ਤੂੰ ਦੇਖੀ। ਸ਼ੇਖਾਵਤ।
दम है तो रोक के।
हाँ, अभी भी। दम है तो रोक के दिखा शेखावत, दम है तो रोक के दिखा शेखावत।
ਕੱਲੀ।
पुष्पा, पुष्पा राज, मैं झुकेगा नहीं साला।
यो भाई अपना Jagga. हाँ, यो रहा भाई, ट्रैक्टर तैयार करा जी।
ਚੜਾਈ ਹੈ ਜੱਟ ਦੀ ਓਏ, ਸਿਆਣ ਲਿਆ ਓਏ।
हाँ, यो भाई है सन्नी भाई।
ਡਿੱਕ ਤਿਆਰ ਕਰਤਾ ਹੈ।
हाँ, वही है भाई। यो भाई अपना भाई ने गाने की बधाई को नहीं देनी उस्ताद ने मेरे ने।
ਬਹੁਤ।
ਉੱਠ ਖੜੇ ਨਾਨਕਾ ਮੇਲ ਦੀ ਭੈਣ ਦੇ ਡਾਂਗ ਛੋਟੀ ਦੇ। ਭੈਣ ਦੀ ਡਾਂਗ ਦੇਣੇ, ਉੱਠ ਖੜੋ। ਹੈਂ, ਰਿਸ਼ਤੇਦਾਰ ਤਾਂ ਵਗ ਗਏ। ਹਾਂ, ਆ ਪਿਆ ਸਪੀਕਰ ਵਾਲੇ ਕਮਰੇ 'ਚ ਭੈਣ ਦੇ ਯਾਰ ਸਾਡੇ। ਸਪੀਕਰ ਕਿੱਧਰ ਗਏ ਇੱਧਰੋਂ ਓਏ?
ਸਪੀਕਰ ਸਾਰੇ ਸਾਂਭ ਤੇ।
ਲਓ ਬਾਬਿਓ, ਗੁੱਡ ਮਾਰਨਿੰਗ ਹੋ ਗਈ, ਉੱਠ ਖੜੇ ਸਾਰੇ, ਇੱਥੇ ਹੀ ਪਏ ਸੀ ਰਾਤ ਦੇ। ਇੱਧਰ ਕਹਿੰਦੇ ਜਾਇਜ਼ਾ ਲੈ ਰਹੇ ਆ ਟਰੈਕਟਰ ਦਾ ਗੁੰਤਾਜ ਤੇ ਸੰਧੂ। ਸੰਧੂ ਨੇ ਜਾਣਾ ਅੱਜ ਵਿਆਹ। ਹਾਂ ਬਾਈ, ਕਿਵੇਂ ਰਿਪੋਰਟ? ਓਕੇ ਆ?
ਅੱਧਾ ਕੰਮ ਹੋਇਆ।
ਹਾਂ।
ਲੱਗ ਗਿਆ।
ਇੱਥੇ ਲਾ ਦੇ। ਸ਼ੀਸ਼ੇ ਨਾਲ ਲਾਊ, ਸ਼ੀਸ਼ੇ ਨਾਲ। ਓਕੇ ਆ। ਹੋਰ ਪਿੱਛੇ ਕਰ ਦੇ, ਪਿੱਛੇ ਹੋਰ ਕਰ ਦੇ, ਬਸ।
ਓਏ ਜੱਗਾ, ਤੇਰੇ ਜਿਹੇ ਫੁੱਦੂ ਬੰਦਿਆਂ ਤੋਂ ਡਰਨ ਵਾਲਾ ਨਹੀਂ ਓਏ।
ਓ ਸਾਡੇ ਤੇ ਮੜਾ ਤੇ ਵੀ ਪਾ ਦੇਖ ਸ਼ਕਲੋਂ, ਬਣਦੀ ਐ ਘੈਂਟ ਕਰੇ ਚੌੜ ਵਾਵਾ ਨੀ, ਝਾਕਣੀ ਨਾ ਵੱਡੇ ਵੱਡੇ।